ਭਗਵਾਨ ਵਾਲਮੀਕ ਭਾਈਚਾਰੇ ਵੱਲੋਂ ਫਗਵਾੜਾ ਵਿਖੇ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਸਮਾਜ ਦੇ ਆਗੂਆਂ ਨੇ ਕਿਹਾ ਕਿ ਬੀਤੇ ਦਿਨੀ ਜੋ ਦੇਸ਼ ਭਰ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਇਆ ਗਿਆ ਸੀ, ਉਸ ਨੂੰ ਲੈ ਕੇ ਨੈਸ਼ਨਲ ਚੈਨਲ ਦੀ ਨਿਊਜ਼ ਐਂਕਰ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ਾਨ ਖਿਲਾਫ ਗਲਤ ਟਿੱਪਣੀ ਕਰ ਰਹੀ ਹੈ, ਜਿਸ ਦੀ ਉਹਨਾਂ ਵੱਲੋਂ ਨਿਖੇਧੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਜੋ ਟਿੱਪਣੀ ਕੀਤੀ ਗਈ ਹੈ, ਉਸ ਨਾਲ ਸਮਾਜ ਦੇ ਲੋਕਾਂ ਦੇ ਦਿਲਾਂ ਨੂੰ ਭਾਰੀ ਠੇਸ ਪਹੁੰਚੀ ਹੈ, ਜੋ ਕਿ ਸਹਿਣਯੋਗ ਨਹੀਂ ਹੈ। ਉਹਨਾਂ ਮੰਗ ਕੀਤੀ ਕਿ ਇਸ ਮਹਿਲਾ ਨਿਊਜ਼ ਐਂਕਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਆਖਿਆ ਕਿ ਅਗਰ ਇਸ ਮਹਿਲਾ ਖਿਲਾਫ ਮਾਮਲਾ ਦਰਜ ਨਾ ਹੋਇਆ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਆਰੰਭਿਆ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ 'ਚ ਵਾਲਮੀਕ ਭਾਈਚਾਰੇ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਆਜ ਤੱਕ ਚੈਨਲ ਵਾਲੀ ਜਿਹੜੀ ਲੇਡੀਜ਼ ਆ, ਅੰਜਨਾ ਕਸ਼ਯਪ, ਅੰਜਨਾ ਓਮ ਕਸ਼ਯਪ, ਉਹਨੇ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਬਾਰੇ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ। ਉਹਨਾਂ ਨੂੰ ਇਹ ਜਿਹੜਾ ਸਾਰਾ ਗੋਦੀ ਮੀਡੀਆ ਨਾ, ਇਹ ਸਾਰਾ ਕੁਝ ਬੀਜੇਪੀ ਸਰਕਾਰ ਹੀ ਕਰਾ ਰਹੀ ਆ। ਇਹਨਾਂ ਨੂੰ ਚਾਹੀਦਾ ਵਾ ਵੀ ਇਦਾਂ ਦੇ ਜਿਹੜੇ ਚੈਨਲਾਂ ਦੇ ਮਹਾਰਾਜ ਬਾਰੇ ਬੋਲਦੇ ਆ, ਇਹ ਬੋਲਦੇ ਉਦੋਂ ਹੀ ਆ ਜਦੋਂ ਕਿ ਪਾਵਨ ਪ੍ਰਗਟ ਦਿਵਸ ਸਾਡਾ ਹੁੰਦਾ। ਉਹਨਾਂ ਨੂੰ ਉਹਨਾਂ ਦੀ ਮਨਸ਼ਾ ਇਹ ਆ, ਮਨੂਵਾਦੀ ਲੋਕਾਂ ਦੀ ਅੰਸ਼ ਇਹ ਆ ਮਨਸ਼ਾ ਵੀ ਇਹਨਾਂ ਨੂੰ ਇਸ ਪਾਸੇ ਤੋੜਦੀ ਆਪਣਾ ਪ੍ਰਗਟ ਦਿਵਸ ਨਾ ਮਨਾਉਣੇ। ਪਰ ਇਹਨਾਂ ਨੂੰ ਅਕਲ ਨਹੀਂ ਹੈਗੀ, ਇਹਨਾਂ ਨੂੰ ਪਤਾ ਨਹੀਂ ਵੀ ਅੱਜ ਵਾਲਮੀਕੀ ਸਮਾਜ ਸਾਰਾ ਪੂਰਾ ਜਾਗ ਉੱਠਿਆ, ਪੜ੍ਹੇ ਲਿਖੇ ਲਿਖਿਆ ਯੋਗ ਆ। ਇਹਨਾਂ ਨੂੰ ਤਾਂ ਸ਼ਰਮ ਚਾਹੀਦੀ ਆ ਵੀ ਅਸੀਂ ਇਹ ਜਿਹੜੇ ਚੈਨਲਾਂ ਤੇ ਬੋਲਦੇ ਆ, ਕਿਉਂ ਬੋਲਦੇ ਆ? ਜਦ ਕਿਸੇ ਦਾ ਆਪਾਂ ਨੂੰ ਇਤਿਹਾਸ ਹੀ ਨਹੀਂ ਪਤਾ ਤਾਂ ਆਪਾਂ ਉਹਦੇ ਖਿਲਾਫ ਬੋਲਦੇ ਕਿਉਂ? ਚਾਹੇ ਉਹ ਸ਼੍ਰੀ ਰਾਮ ਆ, ਚਾਹੇ ਉਹ ਕੋਈ ਵੀ ਦੇਵੀ ਦੇਵਤਾ, ਜਿਹਦੇ ਬਾਰੇ ਸਾਨੂੰ ਪਤਾ ਨਹੀਂ, ਅਸੀਂ ਅਸੀਂ ਤਾਂ ਕਦੀ ਬੋਲਾਂਗੇ ਨਹੀਂ। ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਸਦੀਆਂ ਪਹਿਲੋਂ ਰਮਾਇਣ ਦੀ ਰਚ- ਅਹ ਕਰਤੀ ਸੀ ਰਚਨਾ ਉਹਨਾਂ ਨੇ, ਤਾਂ ਫਿਰ ਇਹਨਾਂ ਨੂੰ ਤਾਂ ਵੈਸੇ ਹੀ ਪਤਾ ਹੋਣਾ ਚਾਹੀਦਾ। ਇੱਕ ਪਾਸੇ ਜਿਹੜਾ ਆਰਐਸਐਸ ਆ, ਉਹ ਵਾਲਮੀਕੀ ਮਹਾਰਾਜ ਦਾ ਬੜਾ ਵਧੀਆ ਕਰ ਰਿਹਾ, ਦੂਜੇ ਪਾਸੇ ਚੈਨਲ ਇਹ ਬੁਲਾ ਰਿਹਾ। ਇਹ ਜਿਹੜੀਆਂ ਗੱਲਾਂ ਕੀਤੀਆਂ ਨਾ ਜਿਹੜੀ ਅੰਜਨਾ ਨੇ, ਅਸੀਂ ਚਾਹੁੰਦੇ ਆ ਕਿ ਜਿਹੜੀ ਬੀਜੇਪੀ ਸਰਕਾਰ ਸੈਂਟਰ 'ਚ ਬੈਠੀ ਆ, ਇਹਦੇ ਖਿਲਾਫ ਪਰਚਾ ਦਰਜ ਕਰਕੇ, ਅਸੀਂ ਤਾਂ ਚਾਹੁੰਦੇ ਵੀ ਦੇਸ਼ ਦਰੋਹੀ ਦਾ ਪਰਚਾ ਇੱਥੇ ਹੋਣਾ ਚਾਹੀਦਾ, ਤਾਂ ਕਿ ਲੋਕੀ ਜਿਹੜੇ ਬਾਕੀ ਇਹਨੂੰ ਅਕਲ ਆ ਜਾ- ਆ ਜਾਣੀ ਚਾਹੀਦੀ ਆ ਵੀ ਇੱਦਾਂ ਦਾ ਅਸੀਂ ਮੁੜ ਕੇ ਜਿਹੜੀ ਭੱਦੀ ਸ਼ਬਦਾਵਲੀ ਬੋਲਦੇ ਆ, ਉਹ ਅਸੀਂ ਬੋਲਣਾ ਬੰਦ ਕਰੀਏ। ਅਸੀਂ ਚਾਹੁੰਦੇ ਆ ਵੀ ਸਾਡੀ ਇੱਕ ਵਾਰੀ ਫੇਰ ਪੁਰਜੋਰ ਮੰਗ ਆ ਵੀ ਇਹ ਸੈਂਟਰ ਸਰਕਾਰ ਇਹਨੂੰ ਜਲਦੀ ਗ੍ਰਿਫਤਾਰ ਕਰਕੇ ਇਹਨੂੰ ਹਵਾਲਾ 'ਚ ਬੰਦ ਕੀਤਾ ਜਾਵੇ, ਦੇਸ਼ ਦਰੋਹੀ ਦਾ ਪਰਚਾ ਹੋਵੇ। ਜਿਹੜਾ ਨਿਰਾਦਰ ਕਰ ਰਿਹਾ, ਜਿਹੜਾ ਵੀ ਕੋਈ ਸਮਾਜ ਦਾ ਨਿਰਾਦਰ ਕਰ ਰਿਹਾ, ਅਸੀਂ ਉਹਦੀ ਪੁਰਜੋਰ ਖੰਡਨਾ ਖੰਡਨ ਕਰਦੇ ਹਾਂ। ਅੱਗੇ ਤੋਂ ਜੇ ਅਸੀਂ ਚੇਤਾਵਨੀ ਦਿੰਦੇ ਹਾਂ ਵਾਲਮੀਕੀ ਸਮਾਜ ਨੂੰ, ਅਗਰ ਜੇ ਦੁਬਾਰਾ ਕਿਸੇ ਨੇ ਗੌਰ ਇੱਦਾਂ ਦੀ ਕੀਤੀ ਤੇ ਸਾਡਾ ਸਮਾਜ ਸੜਕਾਂ ਉੱਤਰ ਕੇ ਰੋਸ ਪ੍ਰਦਰਸ਼ਨ ਕਰੇਗਾ ਔਰ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਜੈ ਵਾਲਮੀਕੀ।
ਪੂਰੇ ਦੇਸ਼ ਦੇ ਵਿੱਚ ਪਾਵਨ ਪ੍ਰਦਰਸ਼ਨ ਮਨਾਇਆ ਜਾ ਰਿਹਾ ਸੀਗਾ ਔਰ ਉਹਦੇ ਵਿੱਚ ਆਜ ਤੱਕ ਚੈਨਲ ਜਿਹੜਾ ਸੀਗਾ, ਉਹ ਤੋਂ।
ਇਹ ਜਿਹੜੀ ਬੋਲ ਰਹੀ ਸੀਗੀ ਪੱਤਰਕਾਰ, ਉਹਨੇ ਭਗਵਾਨ ਵਾਲਮੀਕੀ ਮਹਾਰਾਜ ਨੂੰ ਬੜੇ ਹੀ ਅਪਸ਼ਬਦ ਗੰਦੇ ਬੋਲੇ ਔਰ ਇਹੋ ਜਿਹੇ ਜਨਾਨੀ ਤੇ ਜਿੰਨੀ ਕਾਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ। ਅਸੀਂ ਇਹ ਕਹਿੰਦੇ ਆ ਕਿ ਇੱਦਾਂ ਦੇ, ਕਿਉਂਕਿ ਕੋਰਟ ਵੱਲੋਂ ਵੀ ਆਰਡਰ ਹੈਗਾ ਕਿ ਕਦੀ ਕਿਸੇ ਵੀ ਕਿਸੇ ਧਰਮ ਦੇ ਖਿਲਾਫ ਕੋਈ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਭਗਵਾਨ ਵਾਲਮੀਕੀ ਮਹਾਰਾਜ ਨੇ ਅਪਸ਼ਬਦ ਬੋਲੇ ਆ। ਅਸੀਂ ਹਰ ਸ਼ਹਿਰ ਦੇ ਵਿੱਚ ਕੋਸ਼ਿਸ਼ ਕਰਾਂਗੇ ਹਰ ਹਰ ਸ਼ਹਿਰ ਦੇ ਵਿੱਚ ਇਹਦੇ ਪਰਚਾ ਇਹਦਾ ਦਰਜ ਕੀਤਾ ਜਾਵੇ, ਤਾਂ ਕਿ ਸਾਡੇ ਸਾਡੇ ਅਗਰ ਅਗਰ ਨਹੀਂ ਪਰਚਾ ਦਰਜ ਹੁੰਦਾ ਤਾਂ ਅਸੀਂ ਭਗਵਾਨ ਵਾਲਮੀਕੀ ਮਹਾਰਾਜ, ਜਿੰਨੇ ਵਾਲਮੀਕੀ ਨਾਮ ਲੇਵਾ ਲੋਕ ਨੇ ਮੰਨਣ ਵਾਲੇ, ਇਹ ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕਰਨਗੇ ਔਰ ਜਾਮ ਲਾਉਣਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।